ਬਾਈ, ਵੀਜ਼ਾ ਲਵਾਉਣ ਵਾਸਤੇ ਕੈਨੇਡਾ ਦਾ ਜਾਂ ਤੁਸੀਂ ਯੂਕੇ ਦਾ ਕਹਿੰਦੇ ਹੋ, ਕਿੰਨੇ ਬੈਂਡ ਚਾਹੀਦੇ ਆ?
ਕੋਈ ਬੈਂਡ ਨਹੀਂ ਚਾਹੀਦਾ ਵੀਰੇ।
ਬਿਨਾਂ ਬੈਂਡ ਤੋਂ?
ਕੋਈ ਬੈਂਡ ਨਹੀਂ, ਬਿਨਾਂ ਬੈਂਡਾਂ ਤੋਂ।
ਅੱਛਾ, ਫਿਰ ਪਲੱਸ 2 ਤਾਂ ਹੋਣੀ ਚਾਹੀਦੀ ਹੈ।
ਨਾ ਕੋਈ ਪਲੱਸ ਨਹੀਂ ਚਾਹੀਦੀ।
ਫਿਰ 10ਵੀਂ?
10ਵੀਂ ਵੀ ਨਹੀਂ ਚਾਹੀਦੀ।
ਲੈ ਦੱਸੋ ਬਾਈ, ਗੱਲ ਕਿਵੇਂ ਯਕੀਨ ਕਰੀਏ ਨਾ? ਨਾ ਬੈਂਡ ਚਾਹੀਦੇ ਆ, ਨਾ ਪਲੱਸ 2 ਵਾਲਾ ਚਾਹੀਦਾ, ਨਾ 10ਵੀਂ, ਮਤਲਬ ਜਿਹਦੀ 10ਵੀਂ ਵੀ ਨਹੀਂ ਕੀਤੀ ਉਹਦਾ ਵੀ ਵੀਜ਼ਾ ਲੱਗੂਗਾ ਨਾ। ਬਾਈ ਦੱਸੋ ਕਿਵੇਂ ਲੱਗੂ, ਕਿਹੜੇ ਤਰੀਕੇ ਨਾਲ ਲੱਗੂਗਾ?
ਉਹਦਾ ਵੀ ਵੀਜ਼ਾ। ਬਈ ਜੇ ਕਿਸੇ 10ਵੀਂ ਨਹੀਂ ਕੀਤੀ, ਉਹਨੂੰ ਅਸੀਂ ਕੈਨੇਡਾ ਭੇਜਾਂਗੇ।
ਕੈਨੇਡਾ।
ਕੈਨੇਡਾ, ਬਿਲਕੁਲ ਬਿਲਕੁਲ।
ਹੂੰ ਹੂੰ
ਜੇ ਕਿਸੇ ਦੀ 10ਵੀਂ ਕੀਤੀ ਹੈ, ਉਹਨੂੰ ਅਸੀਂ ਕੈਨੇਡਾ ਦਾ ਵਰਕ ਪਰਮਿਟ ਲਵਾ ਕੇ ਭੇਜਾਂਗੇ।
ਹੂੰ ਕਿੰਨੇ ਸਾਲ ਦਾ ਜੀ?
2 ਤੋਂ ਲੈ ਕੇ 3 ਸਾਲ ਦਾ।
ਠੀਕ ਹੈ ਜੀ।
ਸਾਰੇ ਪੈਸੇ ਵੀਜ਼ੇ ਲੱਗਣ ਤੋਂ ਬਾਅਦ।
ਓਕੇ।
ਕੋਈ ਬੌਂਡ ਨਹੀਂ ਕਿਸੇ ਕੰਪਨੀ ਨਾਲ, ਕਿਤੇ ਮਰਜ਼ੀ ਕੰਮ ਕਰੇ ਜਾ ਕੇ, ਆਏਂ ਨਹੀਂ ਹੈਗਾ ਵੀ ਇਹ ਕੰਪਨੀ ਜਾ ਕੇ ਬੌਂਡ ਨਾ, ਕਿਤੇ ਮਰਜ਼ੀ ਕੰਮ ਕਰੇ, ਖੁੱਲ੍ਹਾ ਆਫਰ।
ਹੂੰ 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 ਅੱਛਾ, ਖੁੱਲ੍ਹਾ ਫਿਰ ਇਹ ਬੰਦਾ ਜਿੱਥੇ ਜੀ ਕਰਦਾ।
ਕੋਈ 6 ਮਹੀਨੇ ਦਾ ਕੰਮ ਨਹੀਂ ਵੀ 6 ਮਹੀਨੇ ਲੱਗਣਗੇ ਵੀਜ਼ਾ 'ਚ, ਨਾ, 2 ਤੋਂ ਲੈ ਕੇ 3 ਮਹੀਨਿਆਂ 'ਚ ਵੀਜ਼ਾ, ਕਿਉਂਕਿ ਆਪਣੇ ਕੋਲੇ ਪ੍ਰੀ ਅਪਰੂਵਡ LMIs ਹੈ।
ਅੱਛਾ। ਹੂੰ ਓਕੇ, ਠੀਕ ਹੈ ਜੀ।
ਉਹ 'ਚ ਆਪਣਾ ਮਤਲਬ LMI ਆਈ ਪਈ ਹੈ, ਸਿਰਫ ਇੱਕ ਵੀਜ਼ਾ ਫਾਈਲ ਅਪਲਾਈ ਕਰਨੀ ਹੈ, ਜੇ ਟਾਈਮ 2 ਤੋਂ ਲੈ ਕੇ 3 ਮਹੀਨੇ ਹੈ ਹਾਰਡਲੀ।
ਹੂੰ ਠੀਕ। ਹੂੰ ਹੂੰ ਹੂੰ
ਉਦੋਂ ਬਾਅਦ ਆ ਗਿਆ ਆਪਣਾ ਕੈਨੇਡਾ ਦਾ visitor visa.
Okay.
Visitor visa 'ਚ ਅਸੀਂ ਪ੍ਰੋਫਾਈਲ ਉਸ ਨਾਲ ਤਿਆਰ ਕਰਦੇ ਜੇ ਵੀਜ਼ਾ ਲਗਭਗ ਆਉਂਦਾ ਹੀ ਹੈ।
ਹੂੰ
10 ਚੋਂ 9 ਵਜੇ ਸਾਡੇ ਲਗਭਗ ਆ ਰਹੇ ਆ। ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈ ਰਹੇ ਆ।
ਹੂੰ ਹੂੰ
ਕੋਈ ਬੱਚੇ ਨੇ ਡਾਕੂਮੈਂਟ ਨਹੀਂ ਇਕੱਲਾ ਪਾਸਪੋਰਟ ਲਿਆਵੇ ਤੇ 10ਵੀਂ ਸਰਟੀਫਿਕੇਟ ਲਿਆਵੇ, ਸਾਡੇ ਤੋਂ ਵੀਜ਼ਾ ਲਵਾ ਕੇ ਲੈ ਜੇ।
ਇਹ ਤਾਂ ਬਈ ਸਾਰੇ ਕਹਿੰਦੇ ਵੀ ਜਿਹੜੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਬਾਈ ਚਾਂਸ ਜਿਹੜਾ ਕੋਈ ਗਰੀਬ ਹੈ ਹਨਾ, ਉਹਦੇ ਕੋਲ ਪੈਸੇ ਘੱਟਦੇ ਆ, ਉਹਦਾ ਹੱਲ ਕੀ ਹੈ?
ਪਤਾ ਕੀ ਹੁੰਦਾ ਬਾਈ, ਜੇ ਕੋਈ ਗਰੀਬ ਹੈ, ਉਹ ਚਾਹੇ ਹੁੰਦਾ ਵੀ ਜਿਹੜੀ ਅੱਧੀ ਉਹਦੀ ਪੇਮੈਂਟ ਰਹਿ ਜੂ, ਅੱਧੀ ਪੇਮੈਂਟ ਅਗਲਾ ਕਰਾ ਹੀ ਦਿੰਦਾ ਹੌਲੀ ਹੌਲੀ, ਅੱਧੀ ਉਹਦੀ ਕਿਸ਼ਤਾਂ ਕਰ ਲਾਂਗੇ ਅਸੀਂ।
ਹੂੰ ਹਾਂ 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 ਸੌਖਾ ਹੋ ਜਾਂਦਾ ਹੈ।
ਹਾਂ, ਉੱਥੇ ਜਾ ਕੇ ਪਹੁੰਚ ਕੇ ਬੰਦਾ ਹੌਲੀ ਹੌਲੀ ਆਪਦੇ ਕਿਸ਼ਤਾਂ ਨਿਬੇੜ ਜੇ। ਇੱਕ ਗੱਲ ਹੋਰ ਬਾਈ, ਵੀਜ਼ਾ ਤਾਂ ਕੈਨੇਡਾ ਦਾ ਹਰ ਕੋਈ ਦੇਈ ਜਾਂਦਾ।
ਠੀਕ ਹੈ। ਹੂੰ ਹੂੰ
ਤੁਸੀਂ ਉਹਨਾਂ ਨੂੰ ਬੱਚਾ ਏਅਰਪੋਰਟ ਤੋਂ ਮਤਲਬ ਬਾਹਰ ਕੱਢਤਾ, ਅਸੀਂ ਵੀ ਰੀਚ ਦਿੰਦੇ ਆ ਬਾਈ, ਵਿਦ ਰੀਚ ਵੀਜ਼ਾ ਵੀਰੇ।
ਹੂੰ ਅੱਛਾ, ਵਿਦ ਰੀਚ ਵੀਜ਼ਾ ਹੈ।
ਕੋਈ ਮਰਜ਼ੀ ਵੀਜ਼ਾ ਲਵਾਓ ਕੈਨੇਡਾ ਦਾ, ਚਾਹੇ ਵਿਜ਼ਟਰ ਲਵਾਓ ਚਾਹੇ ਲਵਾਓ ਵਰਕ, ਵਿਦ ਰੀਚ ਹੈ।
ਠੀਕ ਹੈ। ਹੂੰ ਹੂੰ ਓਕੇ। ਤੇ ਕੈਨੇਡਾ ਤੋਂ ਬਿਨਾਂ ਬਿਨਾਂ ਬਈ ਕਿਹੜੇ ਹੋਰ ਨੇ ਕੰਟਰੀਆਂ ਦੇ?
ਜੇ ਕਿਸ ਨੇ ਤੁਸੀਂ ਬਾਈ ਯੂਕੇ ਦਾ ਕੀ ਸੁਣਿਆ ਹੋਊਗਾ ਵੀ ਪਲੱਸ 2 ਚਾਹੀਦੀ ਹੈ ਜੀ, ਬ੍ਰਿਟਿਸ਼ ਕੰਟਰੀ ਹੈ, ਆਪਾਂ ਨੂੰ ਵੱਧ ਤੋਂ ਵੱਧ ਬੈਂਡ ਚਾਹੀਦੇ ਆ, ਇੰਟਰਵਿਊ ਆਊਗੀ।
ਹੂੰ ਹੂੰ ਹੂੰ
ਜੇ 10ਵੀਂ ਕੀਤੀ ਆ, ਉਸਨੂੰ ਯੂਕੇ ਭੇਜਾਂਗੇ, 10ਵੀਂ ਯੂਕੇ ਭੇਜਾਂਗੇ, ਪੈਸੇ ਵੀਜ਼ਾ ਲੱਗਣ ਤੋਂ ਬਾਅਦ।
10ਵੀਂ ਵਾਲੇ ਨੂੰ ਵੀ? ਠੀਕ ਹੈ।
ਕੋਈ ਇੰਟਰਵਿਊ ਨਹੀਂ ਆਉਂਦੀ, ਕੋਈ ਬੈਂਡ ਨਹੀਂ ਚਾਹੀਦੇ, ਕੁਛ ਨਹੀਂ ਚਾਹੀਦਾ, ਖਾਤੇ 'ਚ ਪੈਸੇ ਵੀ ਨਹੀਂ ਹੋਣ ਤਾਂ ਹੀ ਭੇਜ ਦਾਂਗੇ।
ਓਕੇ। ਹੂੰ ਹੂੰ ਇਹਦਾ ਜਹਾਜ਼ ਦੀ ਵਾਰੀ ਨੂੰ ਹੱਥ ਪਏ ਆ ਸਮਝੋ ਤੁਸੀਂ ਹਨਾ, ਉਹਦੇ ਕੋਲ ਬੈਂਡ ਵੀ ਨਹੀਂ ਚਾਹੀਦੇ, 10ਵੀਂ ਵਾਲਾ ਹੈਗਾ ਤਾਂ ਵੀ, ਜੇ ਨਹੀਂ ਹੈਗਾ ਤਾਂ ਵੀ ਹਨਾ।
ਹੱਥ ਪੈਸੇ ਹਾਂ,
ਤੇ ਬਈ ਆਹ ਵੀਜ਼ੇ ਹੁਣ ਕਿੱਥੋਂ ਕਿੱਥੋਂ ਦੇ ਆਏ ਆ?
ਤਾਂ ਵੀ
ਆਹ ਤਾਂ ਮੈਨੂੰ
ਬਈ ਆ ਤਾਂ ਵੀਰੇ 28 ਤਰੀਕ ਦਾ ਵੀਜ਼ਾ ਹੈ, ਇਹ ਤਾਂ ਹਜੇ ਕੱਲ੍ਹ ਹੀ ਆਇਆ, ਕੱਲ੍ਹ ਹੀ ਹੈ।
ਕੱਲ੍ਹ ਦਾ ਆਇਆ 28 ਦਾ ਜੀ, ਡੇਲੀ।
ਰੋਜ਼ ਦਾ ਇੱਕ ਵੀਜ਼ਾ, ਰੋਜ਼ ਦਾ ਇੱਕ ਵੀਜ਼ਾ, ਰੈਗੂਲਰ ਹੀ ਵੀਜ਼ੇ ਆ, ਰੈਗੂਲਰ ਹੀ, ਰੈਗੂਲਰ ਹੀ ਵੀਜ਼ੇ ਆ।
ਇਹ 27 ਦਾ ਹੈਗਾ ਜੀ ਹੈਂ। ਠੀਕ ਹੈ ਜੀ।
ਹਲੋ, ਆ 26 ਦਾ ਆ ਵੀ ਦੇਖੋ, ਬਾਹਲੇ ਵੀਜ਼ਾ ਲੋਕਾਂ ਦੀ ਲੋੜ ਹੀ ਨਹੀਂ, ਕਿਉਂਕਿ ਸਾਡਾ ਕੰਮ ਹੀ ਬੋਲਦਾ, ਕੰਮ ਹੀ ਸਾਡਾ ਇੰਨਾ ਬੋਲਦਾ, ਲੋੜ ਹੀ ਨਹੀਂ ਪੈਂਦੀ ਵੀਜ਼ੇ ਦਿਖਾਉਣ ਦੀ।
ਹੂੰ ਆਹ ਯੂਕੇ ਦੇ ਆ ਗਏ ਜੀ। ਤੇ ਤੁਹਾਨੂੰ ਇੱਕ ਗੱਲ ਦੱਸ ਦਈਏ, ਆਪਾਂ ਬੈਠੇ ਹਾਂ ਅੱਜ ਮਾਨਸਾ ਸਿਟੀ ਦੇ ਵਿੱਚ ਇਹ ਵੀ ਕੰਸਲਟੈਂਟਾਂ ਦੇ, ਤੇ ਇਹ ਜਿਹੜਾ ਇਮੀਗ੍ਰੇਸ਼ਨ ਆ ਇਹ ਡੀਸੀ ਦੀ ਪਰਮਿਸ਼ਨ ਦੇ ਨਾਲ ਚੱਲ ਰਿਹਾ, ਪੂਰਾ ਘੈਂਟ ਕੰਮ ਹੈ, ਤੇ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ ਨਾ, ਉੱਥੇ ਸਾਡੀ ਵੀ ਜ਼ਿੰਮੇਵਾਰੀ ਉੱਥੇ ਬਣਦੀ ਹੈ।
ਮਾਨਸਾ।
ਤੇ ਬਾਕੀ ਬਈ ਹੋਰ ਕੋਈ ਗੱਲਬਾਤ?
ਹੋਰ ਬਈ ਗੱਲਬਾਤ ਕੀ ਹੈ, ਅਗਲੇ ਨੂੰ ਕੀ ਲੱਗਦਾ ਬਈ ਵੀਜ਼ਾ ਪੇਮੈਂਟ ਸਾਰੀ ਵੀਜ਼ੇ ਤੋਂ ਬਾਅਦ ਵੀਜ਼ਾ ਆਊਗਾ।
ਹੂੰ ਹੂੰ ਹੂੰ
ਦੇਖੋ, ਅਸੀਂ ਪੇਮੈਂਟ ਲਾ ਰਹੇ ਹਾਂ ਆਪਦੀ, ਤਾਂ ਵੀਜ਼ਾ ਲਗਭਗ ਆਊਗਾ ਹੀ ਨਾ। ਕੋਈ ਬੰਦੇ ਨੂੰ ਆਪਾਂ ਕਹਦੇ ਪੈਸੇ ਦੇ ਰਹੇ, ਅਗਲਾ ਪਹਿਲਾਂ ਦੇਖਦਾ ਨਾ ਵੀ ਹਾਂ ਭਾਈ ਬੰਦਾ ਦੇ ਸਕਦਾ ਕੱਲ੍ਹ ਮੋੜ ਕੇ।
ਹਾਂ, ਇੱਥੇ ਅਗਲਾ ਕਹਿੰਦਾ ਵੀ ਸਾਡੇ ਤੋਂ ਜਾਂ ਉਹਦੇ ਫੀਸ ਦੇ ਮੰਗ ਲਏ ਹਨਾ, ਪੈਸਾ ਜਿਹੜਾ ਵੀਜ਼ੇ ਦੀ ਫੀਸ ਆ ਪਹਿਲਾਂ ਆਪ ਲਾਉਣਗੇ ਸਾਰੀ ਹਨਾ।
ਹਾਂ, ਵੀਜ਼ੇ ਲੱਗਣ ਤੋਂ ਹਾਂ ਅਸੀਂ ਲਾਵਾਂਗੇ ਵੀਰੇ, ਅਗਲੇ ਤੋਂ ਸਾਰੇ ਪੈਸੇ ਵੀਜ਼ੇ ਲੱਗਣ ਤੋਂ ਬਾਅਦ ਲਾਵਾਂਗੇ।
ਹੂੰ
ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ। ਵੀਜ਼ਾ ਆਊਗਾ ਤਾਂ ਪੈਸੇ ਦੇ ਦਊਗਾ, ਨੋ ਵੀਜ਼ਾ ਨੋ ਫੀਸ।
ਹਾਂ, ਫਿਰ ਵੀ ਕੋਈ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੈ ਨਾ।
ਹਾਂ, ਕੋਈ ਹੋਣੀ 2 ਤੋਂ ਲੈ ਕੇ 3 ਮਹੀਨੇ ਪ੍ਰੋਸੈਸਿੰਗ ਟਾਈਮ ਹੈ। ਪਹਿਲਾਂ ਇਹ ਸਾਡੇ ਕੋਲ ਆਫਰ ਸੀਗਾ 30 ਤਰੀਕ ਤੱਕ, 30 ਤਰੀਕ ਤੋਂ ਪਹਿਲਾਂ ਫਾਈਲਾਂ ਲਾਂਚ ਕਰਾ ਲਈਆਂ, ਉਹਦਾ ਵੀਜ਼ਾ ਲਗਭਗ ਆ ਰਹੇ ਆ, ਉਹਨਾਂ ਦੇ ਦਲਦਾਰ ਵੀਜ਼ੇ ਆ ਰਹੇ ਆ। ਹੁਣ ਇਹ ਆਫਰ ਤੁਸੀਂ ਅੱਜ ਆਏ ਹੋ ਵੀ ਕਿਹਾ ਵੀ ਹਾਂ ਭਾਈ ਕਲਾਇੰਟ ਮੰਗ ਰਿਹਾ, ਅਸੀਂ ਇਹ ਆਫਰ 20 ਜੁਲਾਈ ਤੱਕ ਕਰਤਾ।
ਇੱਕ ਬਾਈ ਥੋੜੀ ਜਿਹੜੀ ਹੋਰ ਆਫਰ ਕਹਿੰਦੇ ਸੀ ਜਿਹੜਾ ਵੀਡੀਓ ਸ਼ੇਅਰ ਕਰਕੇ, ਉਹਦੇ ਵਾਸਤੇ ਕੀ ਹੈ?
ਜਿਹੜਾ ਕੋਈ ਬੰਦਾ ਵੀਡੀਓ, ਪੱਕੀ ਗੱਲ ਵੀਰੇ, ਲਿਖਾ ਲਓ, ਔਨ ਰਿਕਾਰਡ ਕੈਮਰੇ ਦੇ ਮੂਹਰੇ ਬੋਲ ਰਹੇ ਆ, ਜਿਹੜਾ ਕੋਈ ਬੱਚਾ ਵੀਡੀਓ ਨੂੰ ਸ਼ੇਅਰ ਕਰਕੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ, ਰਿਕਾਰਡ ਹੋਣਾ ਚਾਹੀਦਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੇ ਕੋਲੋਂ ਇਹ ਆਪਦੀ ਫਾਈਲ ਲਾਂਚ ਕਰਾਏਗਾ, ਚਾਹੇ ਦੀ ਯੂਕੇ ਦੀ ਲਵਾ ਲੇ, ਚਾਹੇ ਦੀ ਲਵਾ ਲੇ ਕੈਨੇਡਾ ਦੀ, ਉਸ ਨੂੰ ਇੱਕ ਪਾਸੇ ਟਿਕਟ ਫ੍ਰੀ ਦੇਵਾਂਗੇ।
ਪੱਕੀ ਗੱਲ ਹੋਵੇ। ਵੱਧ ਤੋਂ ਵੱਧ ਉਹਦਾ ਰਿਕਾਰਡ ਹੋਣਾ ਚਾਹੀਦਾ ਵੀਡੀਓ 'ਚ। ਹਾਂ। ਉਧਰ ਨੂੰ ਜਾਣ ਦੀ।
ਉਧਰ ਨੂੰ ਜਾਂਦੀ ਇੱਕ ਪਾਸੇ ਟਿਕਟ ਸਾਡੇ ਵੱਲੋਂ ਫ੍ਰੀ ਹੈ, ਕਿਉਂਕਿ ਤੁਹਾਨੂੰ ਵੀ ਪਤਾ ਵਿਜ਼ਟਰ ਵੀਜ਼ੇ ਦੋ ਪਾਸੇ ਟਿਕਟ ਜਾਂਦੀ, ਅਸੀਂ ਇੱਕ ਪਾਸੇ ਟਿਕਟ ਉਹਨੂੰ ਫ੍ਰੀ ਦੇਵਾਂਗੇ।
ਠੀਕ ਹੈ ਜੀ।
ਫ੍ਰੀ ਬਿਲਕੁਲ।
ਤੇ ਆਪਾਂ ਮਾਨਸਾ ਸ਼ਹਿਰ ਦੇ ਵਿੱਚ ਬੈਠੇ ਆ, ਏਬੀ ਕੰਸਲਟ ਤੁਹਾਨੂੰ ਦੁਬਾਰਾ ਦੱਸ ਦਈਏ ਨਾ ਬਈ, ਇੱਕ ਵਾਰੀ ਐਡਰੈਸ ਪ੍ਰੋਪਰ ਦੱਸ ਦਿਓ ਜੀ।
ਆਪਣਾ ਐਡਰੈਸ ਹੈਗਾ ਜੀ ਤਿੰਨ ਕੋਨੀ ਤੇ। ਜਦੋਂ ਤੁਸੀਂ ਤਿੰਨ ਕੋਨੀ ਤੋਂ ਮਾਨਸਾ ਸ਼ਹਿਰ ਵੱਲ ਜਾਓਗੇ, ਆਪਣਾ ਬ੍ਰਾਂਚ ਆਊਗੀ ਸੱਜੇ ਪਾਸੇ, ਡਾਕਟਰ ਪੰਕਜ ਵਾਲੀ ਪਾਸੇ, ਉਧਰ ਆਪਣੀ ਬ੍ਰਾਂਚ ਹੈ ਜੀ।
ਓਕੇ।
ਲਾਇਸੈਂਸ ਪ੍ਰੂਫ ਆਪਣੀ ਬ੍ਰਾਂਚ ਹੈ, ਦੋ ਲਾਇਸੈਂਸ ਆਪਣੇ ਕੋਲੇ, ਇੱਕ ਤਾਂ ਆਪਣੇ ਕੋਲ ਕੰਪਨੀ ਵਾਲਾ ਸੀ, ਇੱਕ ਲੋਕਲ ਡੀਸੀ ਦਾ ਲਾਇਸੈਂਸ ਆਪਣੇ ਕੋਲ ਅਪਰੂਵਡ ਹੈ।
ਓਕੇ।
ਜਲਦੀ ਜਲਦੀ ਆਪਣਾ ਜਾਓ ਤੇ ਆਪਣਾ ਵੀਜ਼ਾ ਅਪਲਾਈ ਕਰਵਾਓ ਸਾਡੇ ਕੋਲ।
ਤੇ ਬਾਈ ਇੱਕ ਵਾਰੀ ਦੁਬਾਰੇ ਫੇਰ ਰਿਪੀਟ ਕਰ ਦਈਏ ਹਨਾ ਬਈ, ਕਿੰਨੇ ਬੈਂਡ ਚਾਹੀਦੇ ਆ?
ਕੋਈ ਬੈਂਡ ਚਾਹੀਦਾ, ਕੋਈ ਪਲੱਸ 2 ਨਹੀਂ ਚਾਹੀਦੀ, ਕੋਈ 10ਵੀਂ ਨਹੀਂ ਚਾਹੀਦੀ।
12 ਪੜ੍ਹੇ ਹੋਣਾ ਚਾਹੀਦਾ।
ਅਸੀਂ ਇਹਨੂੰ ਕੈਨੇਡਾ ਭੇਜਾਂਗੇ ਬਿਨਾਂ ਬੈਂਡਾਂ, ਬਿਨਾਂ 12ਵੀਂ, ਬਿਨਾਂ 10ਵੀਂ ਤੋਂ।
ਓਕੇ,
ਹਾਂ, ਸਾਰੇ ਪੈਸੇ ਵੀ ਲਵਾਂਗੇ ਵੀਜ਼ਾ ਲੱਗਣ ਤੋਂ ਬਾਅਦ।
ਠੀਕ ਹੈ। ਤੇ ਪਹੁੰਚੋ ਬਾਈ ਜ਼ਰੂਰ ਨਾ, ਬਾਈ ਹੋਰਾਂ ਨਾਲ ਕਰੋ ਸੰਪਰਕ, ਨੰਬਰ ਸਕਰੀਨ ਦੇ ਉੱਤੇ, ਤੁਸੀਂ WhatsApp message ਕਰ ਸਕਦੇ ਹੋ, ਕਾਲ ਕਰ ਸਕਦੇ ਹੋ ਤੇ ਮਾਨਸਾ ਸ਼ਹਿਰ ਦੇ ਵਿੱਚ ਆ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।